ਠੇਕੇ ਦੀ ਏ ਬੰਦ ਬੋਤਲੇ, ਤੈਨੂੰ ਪੀਣਗੇ ਨਸੀਬਾਂ ਵਾਲੇ, ਠੇਕੇ ਦੀ ਏ ਬੰਦ ਬੋਤਲੇ। ਸ਼ਰਾਬੀ ਹੋ ਗਏ, ਸ਼ਰਾਬੀ ਹੋ ਗਏ ਕੋਟ ਦੇ ਲਾਲੇ, ਠੇਕੇ ਦੀ ਏ ਬੰਦ ਬੋਤਲੇ, ਤੈਨੂੰ ਪੀਣਗੇ ਨਸੀਬਾਂ ਵਾਲੇ, ਠੇਕੇ ਦੀ ਏ ਬੰਦ ਬੋਤਲੇ। ਓਏ ਕਮਾ, ਉਰੇ ਆ ਬੇਟਾ, ਉਰੇ ਆ, ਬਹਿ ਜਾ, ਬਾਹਰ ਹੀ ਤੁਰਿਆ ਖੇਡੀ ਫਿਰਦਾ ਹੈ।
ਕੀ ਆ ਪਾਪਾ?
ਬਹਿ ਜਾ। ਐ ਨਾ ਆਪਾਂ ਆਪਣੇ ਕੋਲੇ ਪੈਲੀ ਬਹੁਤ ਹੁੰਦੀ ਸੀਗੀ, ਆਪਾਂ ਬਹੁਤ ਤਕੜੇ ਬੰਦੇ ਹੁੰਦੇ ਸੀਗੇ। ਕੀ ਹੋ ਗਿਆ ਜੇ ਹੁਣ ਘਟ ਗਈ? ਤਾਂ ਆਪਣੇ ਕੋਲੇ ਪੈਲੀ ਬਹੁਤ ਹੁੰਦੀ ਸੀਗੀ। ਮੈਨੂੰ ਪੈਗ ਲਾ ਲੈਂਦੇ ਕਿ ਫਿਰ ਗੱਲਾਂ ਕਰਦੇ ਆਪਾਂ।
ਤੇ ਹੁਣ ਕਿੱਧਰ ਗਈ ਪੈਲੀ? ਵੇਚਤੀ ਦਾਰੂ ਪੀ ਪੀ।
ਉਹ ਪੈਲੀ ਤੂੰ ਪੜ੍ਹ ਜਾ ਤੇ ਆਪਾਂ ਹੋਰ ਬਣਾ ਲੈਣੀ ਹੈ, ਪੈਲੀ ਦੀ ਕਿਹੜੀ ਗੱਲ ਹੈ? ਤੂੰ ਪੜ੍ਹਾਈ ਕਰ ਲਾ ਤੇ ਆਪਾਂ ਪੈਲੀ ਹੋਰ ਬਣਾ ਲੈਣੀ ਹੈ। ਉਹ ਪੈਲੀਆਂ ਬਣਦੀਆਂ ਰਹਿੰਦੀਆਂ, ਆਉਂਦੀਆਂ ਜਾਂਦੀਆਂ ਰਹਿੰਦੀਆਂ। ਅੱਗੇ ਆਪਣੇ ਵੱਡੇ ਦਾਦਾ ਜੀ ਉਹ ਬੜੇ ਪੈਗ ਪੁੱਗ ਲਾਉਂਦੇ ਹੁੰਦੇ ਸੀਗੇ, ਉਹ ਤਾਂ ਬੋਤਲ ਬੋਤਲ ਇਕੱਲੇ ਪੀ ਜਾਂਦੇ ਸੀਗੇ, ਮੈਂ ਤਾਂ ਅਜੇ ਅੱਧੀ ਕੀ ਪੀਣਾ।
ਅੱਛਾ ਪਾਪਾ, ਮੈਨੂੰ ਇੱਕ ਗੱਲ ਦੱਸ, ਆਪਣੇ ਕੋਲ ਇੰਨਾ ਪੈਸਾ ਤਾਂ ਆਪਾਂ ਗਰੀਬ ਨੂੰ ਦਾਨ ਕਾਹਤੋਂ ਨਹੀਂ ਕਰਦੇ?
ਉਹ ਦਾਨ ਗਰੀਬ ਨੂੰ ਕਰ ਦਾਂਗੇ, ਗਰੀਬ ਹੁਣ ਹੈ ਕਿੱਥੇ? ਗਰੀਬ ਨੂੰ ਕਿਹਨੂੰ ਦਾਨ ਕਰੀਏ ਦੱਸ?
ਉਹ ਬਾਹਰ ਕੁਲਫੀ ਵਾਲਾ ਹੈਗਾ ਤਾਂ ਹੈ, 10 ਰੁਪਏ ਦੇ, ਉਹਨੂੰ ਮੈਂ ਦਾਨ ਕਰਾਂਨਾ।
ਉਹ ਲੈ ਫੜ ਤੂੰ ਕੁਲਫੀ ਵਾਲੇ, ਜੇ ਕੁਲਫੀ ਵਾਲੇ ਨੂੰ ਦਾਨ ਕਰਿਆ ਐ ਕਰੀ, ਉਹ ਕੁਲਫੀ ਲੈ ਆਈ ਉਦੋਂ। ਚੰਗਾ।
ਠੀਕ ਆ।
ਉਹ ਗੱਲ ਸੁਣ। ਹਾਂ। ਉਹ ਨੱਥੂ ਰਾਮ ਨੀ ਗਾ ਆਪਣਾ ਪਕੌੜੇ ਵਾਲਾ?
ਹਾਂ।
ਉਹ ਗਰੀਬ ਬੰਦਾ ਯਾਰ, ਉਹਨੂੰ ਵੀ ਦੇ ਆਈ, ਪੁੰਨ ਕਰੀ। ਆਪਾਂ ਪੁੰਨ ਦਾਨ ਕਰਦੇ ਰਹਿੰਦੇ, ਤੈਨੂੰ ਪਤਾ ਹੀ ਆ ਨਾ।
ਠੀਕ ਆ।
ਜਾ ਨੂੰ ਕਰੇ ਬੰਨ ਤੇ ਐ ਕਰੀ।
ਹਾਂ।
ਉਦੋਂ ਪਕੌੜੇ ਲੈ ਆਈ। ਉਹ ਕਿਉਂਕਿ ਦਾਰੂ ਦੇ ਪਰ ਪਕੌੜੇ ਨਹੀਂ ਚੱਲੂ ਨਾ।
ਠੀਕ ਆ। ਠੀਕ ਆ। ਅੱਛਾ, ਬੁੜਾ ਕਿੰਨਾ ਚਲਾਕ ਬਣਦਾ, ਆਪ ਖਾਊਗਾ 100 ਰੁਪਏ ਦੇ ਪਕੌੜੇ ਤੇ ਮੈਨੂੰ ਦਿੱਤੇ ਕੁਲਫੀ ਲਈ 10 ਰੁਪਏ। ਮੈਂ ਹੁਣ ਜਾ ਕੇ ਬੇਬੇ ਨੂੰ ਲੂਤੀ ਲਾਨਾ, ਇਹਨਾਂ ਦੀ ਹੋਊਗੀ ਲੜਾਈ ਤੇ ਬੁੜੇ ਨੇ ਭੁੱਲ ਜਾਣਾ ਮੈਨੂੰ ਪੈਸੇ ਦਿੱਤੇ ਸੀ। ਪੈਸੇ ਰੱਖੋ ਜੇਬ 'ਚ, ਇਹਦੀ ਖਾਊਂਗਾ ਕੁਲਫੀ। ਆ ਠੀਕ ਆ। ਆ ਬੇਬੇ, ਚੜਾਤਾ ਫੇਰ ਬੁੜੇ ਨੇ ਚੰਦ।
ਵੇ ਕੀ ਹੋ ਗਿਆ?
ਮੈਂ ਤਾਂ ਪਾਪਾ ਕਹਿਣ ਲੱਗੇ ਸ਼ਰਮ ਆਂਦੀ ਆ।
ਕੀ ਹੋ ਗਿਆ?
ਅੱਗੇ ਰਾਤ ਨੂੰ ਦਾਰੂ ਪੀਂਦਾ ਸੀ, ਹੁਣ ਇਹਨੇ ਸੁਬਹ ਠੇਕਾ ਖੋਲ ਲਿਆ।
ਹਾਏ ਵੇ ਮੈਂ ਕੀ ਕਰਾਂ ਇਹਦਾ, ਅੱਗੇ ਤਾਂ ਰਾਤ ਨੂੰ ਦਾਰੂ ਪੀਂਦਾ ਸੀ, ਹੁਣ ਦਿਨੇ ਵੀ ਡੱਫਣ ਲੱਗ ਗਿਆ।
ਮੈਂ ਤਾਂ ਕਹਿਣਾ ਬੇਬੇ ਤੂੰ ਮਾਮੇ ਨੂੰ ਫੋਨ ਕਰ ਦੇ।
ਵੇ ਤੇਰੇ ਮਾਮੇ ਦਾ ਸੁਭਾਅ ਬਾਹਲਾ ਭੈੜਾ, ਉਹ ਇਹਨੂੰ ਉਂਝ ਮਾਰ ਮੂਰ ਦੂਗਾ, ਲੱਤ ਬਾਂਹ ਤੋੜ ਦੂਗਾ ਇਹਦੀ।
ਓ ਟੱਕੀ ਰਹਿ ਟੱਕੀ ਰਹਿ, ਮੈਨੂੰ ਵੀ ਪਤਾ ਮਾਮੇ ਦਾ, ਆਪ ਜਾ ਕੇ ਗੱਲ ਕਰ ਲਾ।
ਕੋਈ ਨੀ, ਕਰਦੀ ਆ ਕੁਛ।
ਤੜਕੇ ਲੱਗ ਗਿਆ ਡੱਫਣ ਆ, ਸਿਖਰ ਦੁਪਹਿਰੇ ਦਾਰੂ ਪੀ ਜਾਨਾ। ਲੈ ਜਵਾਕ ਤੇ ਕੀ ਅਸਰ ਪਊਗਾ? ਆ ਤੇਰੀ ਸ਼ਰਾਬ ਨੇ ਤਾਂ ਪੈਲੀ ਵਕਾਤੀ ਸਾਰੀ। ਪਹਿਲਾਂ ਰਾਤ ਨੂੰ ਡੱਫਦਾ ਸੀ, ਹੁਣ ਤੜਕੇ ਲੱਗ ਗਿਆ।
ਉਹ ਤੂੰ ਸਮਝੀ ਨਹੀਂ, ਸੂਰਜ ਨਾ ਅੱਜ ਭੁਲੇਖੇ ਨਾਲ ਰਾਤ ਨੂੰ ਹੀ ਚੜ ਗਿਆ।
ਚੜ ਗਿਆ ਸੂਰਜ ਭੁਲੇਖੇ ਨਾਲ। ਲਾਉਣੀ ਮੈਂ ਆਪਦੇ ਪੇਕਿਆਂ ਨੂੰ ਫੋਨ, ਕਰਦੇ ਤੈਨੂੰ ਸਿੱਧਾ।
ਉਹ ਵਿੰਗ ਤੜਿੰਗੇ ਤਾਂ ਆਪ ਹੈ ਤੇ ਮੈਨੂੰ ਉਹ ਸਿੱਧਾ ਕੀ ਕਰਨਗੇ?
ਲੱਗ ਜੂਗਾ ਪਤਾ ਕਿਹੜੇ ਵਿੰਗੇ ਤੜਿੰਗੇ ਆ ਤੇ ਕਿਹੜੇ ਸਿੱਧੇ।
ਜਾ ਜਾ, ਲਾ ਲਾ ਫੋਨ ਜਿਹੜਾ ਲਾਉਣਾ ਲਾ ਲਾ। ਮੈਂ ਨਹੀਂ ਪੈਦਾ ਪੈਗ ਲਾਉਣੇ ਹੀ ਲਾਉਣੇ ਆ, ਮੈਂ ਤਾਂ ਬੋਤਲ ਪੀਣੀ ਹੀ ਪੀਣੀ ਹੈ, ਮੈਂ ਤਾਂ ਪੀਊਂਗਾ।
ਲਾਉਣੀ ਭਰਾ ਨੂੰ ਫੋਨ ਮੈਂ।
ਤੁਸੀਂ ਲਾ ਲਓ ਜਿਹੜਾ ਜ਼ੋਰ ਲਾਉਣਾ ਹੈ, ਲਾ ਲਓ, ਲਾ ਲਓ ਜ਼ੋਰ ਲਾਉਣਾ। ਮੈਂ ਤਾਂ ਆਈ ਪੈਗ ਪੀਊਂਗਾ, ਮੈਂ ਤਾਂ ਆਈ ਪੀਊਂਗਾ।
ਓਏ ਗੱਲ ਸੁਣ ਪ੍ਰਾਹੁਣਿਆ, ਉਹ ਤੇਰੀਆਂ ਨਿੱਤ ਸ਼ਿਕਾਇਤਾਂ ਪਹੁੰਚ ਕੇ ਤੂੰ ਸਮਝਦਾ ਕੀ ਆਪਣੇ ਆਪ ਨੂੰ ਐ?
ਆਵੇ ਰਿਸ਼ਤੇਦਾਰਾ।
ਲੱਗਦਾ ਰਿਸ਼ਤੇਦਾਰੀ ਦਾ। ਉਹ ਤੂੰ ਕੁੜੀ ਨੂੰ ਕਿੰਨਾ ਤੰਗ ਕਰਦਾ ਯਾਰ। ਤੂੰ ਟਾਈਮ ਆ ਦਾਰੂ ਪੀਣ ਦਾ? ਦੁਪਹਿਰੇ ਦਾਰੂ ਪੀਣੀ ਯਾਰ ਤੂੰ, ਫਿਰ ਉਹੀ ਗੱਲ ਤੇਰੀ। ਨਿੱਤ ਲਾਂਭਾ ਦਿੰਦੀ ਕੁੜੀ, ਡੋਬਤੀ ਯਾਰ ਕੁੜੀ ਅਸੀਂ ਤੇਰੇ ਮਗਰ ਲਾ ਕੇ ਯਾਰ।
ਉਹ ਕਦੋਂ ਪੀਂਦਾ ਦਾਰੂ ਮੈਂ?
ਹੈਰਾਨ ਆ ਮੈਂ। ਪੀਂਦਾ ਨਹੀਂ।
ਰਿਸ਼ਤੇਦਾਰਾ, ਦਾਰੂ ਮੈਂ ਕਦੋਂ ਪੀਂਦਾ? ਦਾਰੂ ਨਹੀਂ ਪੀਂਦਾ,
ਬਈ ਮੈਂ ਦੱਸਾਂ, ਮੈਂ ਲਾ ਪੈ ਗਏ ਇੱਥੇ।
ਦਾਰੂ ਪੀਂਦਾ ਹੀ ਨਹੀਂ ਮੈਂ। ਦਾਰੂ ਛੱਡੀ, ਦਾਰੂ ਮੈਂ ਕਦੋਂ ਪੀਂਦਾ? ਦਾਰੂ ਨਹੀਂ ਪੀਂਦਾ। ਇਹ ਤਾਂ ਐਵੇਂ ਰੌਲਾ ਪਾਉਂਦੀ ਰਹਿੰਦੀ, ਮੈਂ ਦਾਰੂ ਪੀਂਦਾ ਹੀ ਨਹੀਂ ਗਾ, ਮੈਂ ਨਹੀਂ ਦਾਰੂ ਪੀਂਦਾ। ਅੱਜ ਰਿਸ਼ਤੇਦਾਰ ਆਇਆ ਮੇਰਾ, ਓਏ ਅੱਜ ਰਿਸ਼ਤੇਦਾਰ ਆਇਆ, ਮੈਂ ਇੱਜ਼ਤ ਕਰਨੀ, ਰਿਸ਼ਤੇਦਾਰ ਦੀ ਇੱਜ਼ਤ ਤਾਂ ਕਰਨੀ ਹੈ ਨਾ।
ਨਿੱਤ ਕੁੜੀ ਫੋਨ ਕਰਦੀ ਆ। ਕਰਨੀ ਆ ਯਾਰ, ਐ ਇੱਜ਼ਤਾਂ ਹੁੰਦੀਆਂ।
ਹਾਂ, ਰਿਸ਼ਤੇਦਾਰ ਦੀ ਇੱਜ਼ਤ ਤਾਂ ਕਰਨੀ ਹੈ।
ਅੱਧੀ ਕਰਤੀ ਕੁੜੀ ਯਾਰ, ਅੱਧੀ ਕਰਤੀ ਗਈ। ਪਤਾ ਕੁੜੀ ਸਾਡੀ ਕਿੰਨੀ 6 ਫੁੱਟ ਦੀ ਸੀਗੀ ਯਾਰ।
ਉਹ ਤੂੰ ਗੱਲ ਸੁਣ, ਉਹ ਤੂੰ ਗੱਲ ਸੁਣ ਯਾਰ, ਤੂੰ ਗੱਲ ਸੁਣ,
ਤੂੰ ਫਿਰ ਉਹੀ ਗੱਲ ਕਰਦਾ। ਸੁਣ ਗੱਲ।
ਤੂੰ ਗੱਲ ਸੁਣ, ਘਬਰਾਉ ਨਾ,
ਨਹੀਂ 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 ਪ੍ਰਾਹੁਣਿਆ, ਮੈਂ ਗੁੱਸਾ ਅਸੀਂ ਮੇਰੀ ਗੱਲ ਹੁਣ, ਅਸੀਂ ਬੰਦਾ ਮਾਰਨ ਲੱਗੇ ਮਿੰਟ ਮਾਰਦੇ ਆ।
ਗੱਲ ਸੁਣ ਲੈ। ਉਹ ਤੂੰ ਥੋੜਾ ਗੱਲ ਸੁਣ, ਗੱਲ ਸੁਣ ਥੋੜਾ, ਤੂੰ ਗੱਲ ਸੁਣ, ਘਬਰਾਈਦਾ ਨਹੀਂ ਹੁੰਦਾ।
ਗੱਲ ਸੁਣੇ ਦੀ।
ਮੈਂ ਕਦੋਂ ਦਾਰੂ ਪੀਂਦਾ? ਮੈਂ ਪੀਂਦਾ ਹੀ ਨਹੀਂ ਗਾ, ਬੰਦ ਕਰਤੀ ਮੈਂ ਦਾਰੂ। ਵਾਹ ਵਾਹ, ਹੁਣ ਤੇਰੀ ਤਾਂ ਵੀ ਇੱਜ਼ਤ ਕਰਨ ਦਾ ਫਾਇਦਾ ਹੈ ਨਾ, ਇੱਜ਼ਤ ਤਾਂ ਕਰਨੀ ਕਰਨੀ ਹੈ।
ਯਾਰ ਅਸੀਂ ਦਾਰੂ ਪੀਂਦੇ ਆ?
ਮੈਂ ਤੈਨੂੰ ਕਦੋਂ ਕਹਿੰਦਾ ਦਾਰੂ ਪੀਂਦਾ?
ਨਹੀਂ, ਅਸੀਂ ਦਾਰੂ ਪੀਂਦੇ ਆ।
ਮੈਂ ਪੀਂਦੇ ਹੀ ਨਹੀਂ ਦਾਰੂ, ਆਪਾਂ ਦਾਰੂ ਕਦੋਂ ਪੀਂਦੇ?
ਅਸੀਂ ਵੀ ਨਹੀਂ ਪੀਂਦੇ, ਸਾਡੇ ਘਰੇ ਨਹੀਂ ਵੜਦੀ ਦਾਰੂ।
ਹਾਂ, ਨਾ ਨਾ, ਦਾਰੂ ਨਹੀਂ ਪੀਂਦੇ ਆਪਾਂ, ਦਾਰੂ ਤਾਂ ਪੀਣੀ ਨਹੀਂ।
ਉਹ ਕੁੜੀ ਬਈ ਨਿੱਤ ਫੋਨ ਕਰਦੀ ਆ।
ਉਹ ਬਾਬਾ ਰੌਲਾ ਪਾਉਂਦੀ ਯਾਰ, ਉਹਨੂੰ ਸਮਝਾ ਕੇ ਜਾਈ ਉਹਨੂੰ ਤੂੰ।
ਮੈਂ
ਤੂੰ ਸਮਝਾ ਕੇ ਜਾ।
ਆਇਆ ਮੈਂ ਸਮਝਾਉਣੀ ਆ।
ਬਸ ਬਸ ਫਿਰ ਸਮਝਾ ਜੀ ਨਾ ਵੀ ਰੌਲਾ ਨਹੀਂ ਪਾਉਣਾ, ਦਾਰੂ ਨਹੀਂ ਪੀਂਦੇ ਗੇ।
ਨਹੀਂ ਪੀਂਦੇ?
ਨਾ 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 ਨਾ, ਦਾਰੂ ਪੀਂਦੇ ਹੀ ਨਹੀਂ।
ਮੈਂ ਵੀ ਨਹੀਂ ਪੀਂਦਾ, ਮੈਂ ਵੀ ਨਹੀਂ ਪੀਂਦਾ।
ਦਾਰੂ ਕਿਤੇ ਪਾਵਾਂਗੇ? ਆ ਪਾਣੀ ਤਾਂ ਪੀਣਾ ਹੋਇਆ ਪਾਣੀ ਪੀਂਦੇ, ਦਾਰੂ ਨਹੀਂ ਪੀਂਦੇ।
ਹੂੰ ਹੂੰ ਹੂੰ
ਹਾਂ, ਠੀਕ ਹੈ ਨਾ? ਮੈਂ ਉਹਨੂੰ ਸਮਝਾ ਕੇ ਜਾਈ ਵੀ ਰੌਲਾ ਨਹੀਂ ਪਾਉਣਾ, ਨਹੀਂ ਪਾਉਣਾ, ਨਹੀਂ ਪਾਉਣਾ,
ਨਹੀਂ ਪਾਉਣਾ।
ਨਹੀਂ ਪਾਉਣਾ ਰੌਲਾ।
ਜੇ ਪ੍ਰਾਹੁਣਿਆ ਗੱਲ ਇਹ ਆ, ਤੂੰ ਹੈਗਾ ਰਿਸ਼ਤੇਦਾਰ।
ਉਹ ਠੀਕ ਹੈ, ਮੈਂ ਤਾਂ ਤੈਨੂੰ ਤਾਂ ਹੀ ਇੱਜ਼ਤ ਕਰਦਾ ਤੇਰੀ ਵੀ ਆ ਕੇ ਬੈਠ।
ਹੂੰ
ਅੱਧਾ ਚਿਕਨ ਚੁਕਨ ਲੈਣ ਭੇਜਦਾ ਬੰਦਾ ਮੈਂ, ਸਾਰਾ ਕੁਝ ਤੇਰਾ ਕਰਦੇ ਆ, ਤੈਨੂੰ ਸਭ ਆਖਿਆ ਵੀ ਬਹਿ ਜਾ ਆਰਾਮ ਨਾਲ।
ਨਾ, ਤੇਰੀ ਥਾਂ ਤੇ ਕੋਈ ਹੁੰਦਾ ਹੋਰ ਆ, ਆਪਾਂ ਤਾਂ ਲਾ ਦੇਣੀ ਸੀ।
ਓਏ ਆਹ, ਪਰ ਉਹੀ ਤਾਂ ਹੈ ਵੀ ਤੂੰ ਰਿਸ਼ਤੇਦਾਰ ਆ ਆਪਣਾ, ਉਹੀ ਤਾਂ ਤੈਨੂੰ ਤਾਂ ਹੀ ਤੇਰੀ ਇੱਜ਼ਤ ਕਰਦੇ ਆ।
ਹੂੰ ਆਏ ਬੰਦੇ ਬਹੁਤ ਭੈੜੇ ਆ।
ਉਹ ਮੈਨੂੰ ਪਤਾ ਹੈ, ਬੰਦੇ ਤਾਂ ਤੁਸੀਂ ਕਿੰਨੇ ਕੁ ਭੈੜੇ ਆ ਮੈਨੂੰ ਪਤਾ ਹੈ।
ਪੈਗ ਬਣਾ।
ਹਾਂ, ਬੰਦੇ ਦਾ ਮੈਨੂੰ ਪਤਾ,
ਜੇਲਾਂ ਵੇਖੀਆਂ ਜੇਲਾਂ?
ਬੰਦਾ ਦਾ ਮੈਨੂੰ ਪਤਾ ਵੀ ਬਹੁਤ ਭੈੜੇ ਆ।
ਤੈਨੂੰ ਮੈਂ ਪ੍ਰਾਹੁਣਾ ਸਮਝਾਉਣਾ, ਇਹ ਕੋਈ ਬਾਹਲੀ ਵਧੀਆ ਚੀਜ਼ ਨਹੀਂ ਹੁੰਦੀ ਦਾਰੂ।
ਉਹ ਮਾੜੀ ਚੀਜ਼ ਹੈ, ਮੈਂ ਤਾਂ ਆਪ ਪੀਂਦਾ ਨਹੀਂ ਆ। ਇਹਦਾ ਲੀਵਰ ਖਰਾਬ ਕਰਦੀ ਹੈ, ਕਿਡਨੀ ਇਹ ਖਰਾਬ ਕਰਦੀ ਹੈ।
ਹਾਂ, ਲੀਵਰ ਖਰਾਬ ਕਰਦੀ ਹੈ ਨਾ, ਕਿਡਨੀ ਖਰਾਬ ਕਰਦੀ ਹੈ ਨਾ, ਫੇਫੜੇ, ਸ਼ੂਗਰ ਵਧਾਉਂਦੀ ਆ, ਬੰਦਾ ਜਲਦੀ ਮਰ ਜਾਂਦਾ।
ਹਾਂ, ਕਰਦੀ ਕਰਦੀ ਹੈ, ਕਿਡਨੀ ਖਰਾਬ ਕਰਦੀ ਹੈ, ਫੇਫੜੇ ਖਰਾਬ ਕਰਦੀ ਹੈ, ਸ਼ੂਗਰ ਵੀ ਵਧਾਉਂਦੀ ਹੈ, ਉਹ ਦਿਮਾਗ ਵੀ ਅਪਸੈਟ ਕਰਦੀ ਹੈ, ਯਾਦਾਸ਼ਤ ਨੂੰ ਖਤਮ ਕਰਦੀ ਹੈ।
ਕਰਦੀ ਆ। ਹਾਂ, ਅਸਮਲਾ।
ਹਾਂ, ਇਹ ਨਹੀਂ ਪੀਣੀ ਆਪਾਂ, ਬੇਫਿਕਰ ਹੋ ਜਾ ਤੂੰ।
ਦਾਰੂ ਕਦੇ ਨਾ ਪੀਓ, ਕਦੇ ਵੀ ਨਾ ਪੀਓ।
ਮੈਂ ਕਹਿੰਦਾ ਪੀਣੀ ਨਹੀਂ।
ਨਾ ਨਾ ਨਾ।
ਤੂੰ ਆਪਦੀ ਭੈਣ ਨੂੰ ਸਮਝਾ ਜਾ ਵੀ ਇਹ ਰੌਲਾ ਨਾ ਪਾਵੇ ਬਸ, ਦਾਰੂ ਨਹੀਂ ਪੀਣੀ, ਦਾਰੂ ਪੀਣੀ ਨਹੀਂ ਆਪਾਂ, ਦਾਰੂ ਵਾਲੇ ਪਾਸੇ ਜਾਣਾ ਹੀ ਨਹੀਂ।
ਹੂੰ ਉਹ ਪ੍ਰਾਹੁਣਾ, ਮੇਰੀ ਸਹੁੰ ਖਾ, ਅੱਜ ਤੋਂ ਬਾਅਦ ਪੀਤੀ ਤਾਂ।
ਮੈਂ ਕਹਿੰਦਾ ਵੀ ਨਹੀਂ ਪੀਂਦੇ, ਨਹੀਂ ਪੀਂਦੇ, ਨਹੀਂ ਪੀਂਦੇ, ਬਸ ਬਿਲਕੁਲ ਨਹੀਂ ਪੀਂਦੇ ਗੇ।
ਨਹੀਂ ਪੀਂਦੇ। ਹਾਂ।
ਠੀਕ ਹੈ ਨਾ? ਦਾਰੂ ਨਹੀਂ ਪੀਂਦੇ ਆਪਾਂ ਬਸ।
ਹੂੰ ਪ੍ਰਾਹੁਣਾ, ਮੀਟ ਨਹੀਂ ਮੰਗਾਇਆ? ਮੀਟ
ਮੀਟ ਮੰਗਾਇਆ, ਮੀਟ ਉਹਨੇ ਬਸ ਆਉਂਦਾ ਹੈ, ਮੰਗਾਇਆ ਮੀਟ, ਮੈਂ ਬੰਦਾ ਭੇਜਿਆ ਹੋਇਆ।
ਆਉਂਦਾ? ਹੂੰ ਨਹੀਂ ਬਸ। ਹੂੰ
ਬਸ ਆ ਬਾਬਾ ਲੈ ਕੀ ਆ, ਬਸ ਬਸ ਬਸ।
ਉਹ ਮੈਂ ਪਤਾ
ਚਲੋ ਬਾਕੀ ਚਿਕਨ ਨਾਲ, ਬਾਕੀ ਚਿਕਨ ਨਾਲ ਚਿਕਨ ਆ ਜਾਂਦਾ।
ਦੇਖੋ, ਦਾਰੂ ਖਤਮ,
ਬੰਦ ਬੰਦ ਬੰਦ, ਨਹੀਂ ਪੀਣੀ, ਨਹੀਂ ਪੀਣੀ, ਨੋ ਨੋ no no no, ਬਿਲਕੁਲ ਬਿਲਕੁਲ, ਹਾਂ, ਨੋ no drink, no drink, no drink, no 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 drink, no drink, no drink, no drink.
ਪੀਣੀ ਨਹੀਂ। ਨਾ, no no, can not come to school, no ਪੀਣੀ ਦਾਰੂ, ਫਾਇਦਾ ਕੋਈ ਨਹੀਂ। ਫਾਇਦਾ ਕੋਈ ਨਹੀਂ ਦਾਰੂ। ਹਾਂ ਇਹ ਪ੍ਰਾਹੁਣਿਆ ਦੇਖੋ, ਸਭ ਸਮਝਾਤਾ ਤੈਨੂੰ ਵੀ ਸਮਝਾਤਾ।
ਬਸ ਤੂੰ ਸਮਝਾ ਜਾ ਬਸ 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 ਬਸ। ਉੱਥੇ ਸਾਲਾ ਸਾਹਿਬ, ਤੁਸੀਂ ਮੈਨੂੰ ਤਾਂ ਸਮਝਾਤਾ, ਉਹ ਤੇ ਕਿਤੇ ਆਪਦੇ ਕੋਲੇ ਉਹ ਮੈਨੂੰ ਵੀ ਸੱਦ ਲਿਆ ਕਰੋ ਸਮਝਾਉਣ ਵਾਸਤੇ।
ਛੋਟਾ ਨਾ ਆਪਣਾ, ਉਹਦਾ ਵਿਆਹ ਰੱਖਿਆ।
ਠੀਕ ਹੈ।
ਵਿਆਹ ਵਾਲੇ ਦਿਨ ਘਰ ਦੀ ਕੱਢ ਕੇ ਸਮਝਾਂਗੇ।
ਉਹ ਘਰ ਦੀ ਮੈਂ ਤਾਂ ਤੈਨੂੰ ਇੰਗਲਿਸ਼ ਸਮਝਾਇਆ ਤੇ ਤੂੰ ਮੈਨੂੰ ਦੇਸੀ ਸਮਝਾਏਂਗਾ ਯਾਰ, ਹੱਦ ਹੋ ਗਈ ਯਾਰ।
ਤੂੰ ਅੰਗਰੇਜ਼ੀ ਸਮਝ ਲਈ?
ਮੈਂ ਅੰਗਰੇਜ਼ੀ ਚ ਹੀ ਸਮਝੂਗਾ ਉੱਥੇ, ਦੇਸੀ ਚ ਨਹੀਂ ਸਮਝਣਾ ਮੈਂ।
ਆਪਾਂ ਅੰਗਰੇਜ਼ੀ 'ਚ ਵੀ ਸਮਝਾਂਗੇ, ਦੇਸੀ ਵੀ ਸਮਝਾਂਗੇ।
ਬਸ ਤੂੰ ਬੇਫਿਕਰ ਹੋ ਕੇ ਨਾ, ਬੇਫਿਕਰ ਹੋ ਕੇ, ਬੇਫਿਕਰ ਹੋ ਕੇ ਸਮਝਾ ਕੇ ਤੇ ਤੂੰ ਜਾ।
ਪ੍ਰਾਹੁਣਿਆ, ਪ੍ਰਾਹੁਣਿਆ, ਉਹ ਪ੍ਰਾਹੁਣਿਆ,
ਦੱਸ ਦੱਸ।
ਦਾਰੂ ਨਹੀਂ ਪੀਣੀ।
ਨਹੀਂ ਪੀਂਦੇ, ਨਹੀਂ ਪੀਂਦੇ। ਦਾਰੂ ਕੌਣ ਪੀਂਦਾ ਹੈ? ਦਾਰੂ ਬੰਦ ਹੈ, ਦਾਰੂ ਨਹੀਂ ਪੀਣੀ। ਦਾਰੂ ਕਿਡਨੀ ਖਰਾਬ ਕਰਦੀ ਹੈ, ਲੀਵਰ ਖਰਾਬ ਕਰਦੀ ਹੈ, ਫੇਫੜੇ ਖਰਾਬ ਕਰਦੀ ਹੈ, ਯਾਦਾਸ਼ਤ ਨੂੰ ਖਤਮ ਕਰਦੀ ਹੈ। ਦਾਰੂ ਪੀਂਦੇ ਹੀ ਨਹੀਂ ਆਪਾਂ।
ਜ਼ਿੰਦਗੀ ਨਾਲੋਂ
ਮੈਂ ਕਹਿੰਦਾ ਜ਼ਿੰਦਗੀ ਨਾਲੋਂ ਕਿਹੜੀ ਚੀਜ਼ ਚੰਗੀ ਹੈ? ਮੈਂ ਤਾਂ ਲੋਕਾਂ ਨੂੰ ਵੀ ਕਹਿੰਦਾ ਵੀ ਉਹ ਭਰਾਵੋ ਨਾ ਪੀਓ ਦਾਰੂ, ਨਾ ਪੀਓ। ਮੈਂ ਤਾਂ ਲੋਕਾਂ ਨੂੰ ਸਮਝਾਈ ਜਾਂਦਾ।
ਪਿੰਡ 'ਚ ਆਪਾਂ ਸਮਝਾਇਆ ਕਰੋ ਲੋਕਾਂ ਨੂੰ ਵੀ ਦਾਰੂ।
ਹਾਂ, ਮੈਂ ਤਾਂ ਲੋਕਾਂ ਨੂੰ ਸਮਝਾਉਣਾ, ਭਾਈ ਦਾਰੂ ਨਾ ਪੀਓ, ਦਾਰੂ ਮਾੜੀ ਹੈ, ਮਾੜੀ ਹੈ, ਲੀਵਰ ਖਰਾਬ ਕਰਦੀ ਹੈ, ਦਾਰੂ ਨਾ ਪੀਓ।
ਹਾਂ
ਤੇ ਤਾਂ ਤਾਂ ਮੈਂ ਤੈਨੂੰ ਸਮਝਾਉਣ ਆਉਣਾ ਹੈ। ਮੈਂ ਤਾਂ ਤੈਨੂੰ ਸਮਝਾਉਣ ਆਉਣਾ ਮੈਂ ਵੀ ਤੂੰ ਨਾ ਪੀ, ਠੀਕ ਹੈ?
ਹਾਂ, ਕੋਈ ਦਾਰੂ ਨਹੀਂ ਪੀਣੀ, ਦਾਰੂ ਨਹੀਂ ਪੀਣੀ। ਹਾਂ,
ਬਸ ਹੁਣ ਚੱਲੇ ਆ ਬਸ। ਠੀਕ ਹੈ, ਤਾਂ ਸਮਝਾ ਦੇ।
ਇੱਕ ਪੈਗ
ਪੈਗ ਪਵਾ ਦਿੰਦੇ ਆ।
ਤੂੰ ਸਮਝ।
ਥੋੜਾ ਲਾ ਲਾ ਪੈ, ਬਾਹਲਾ ਨਾ ਕੰਮ ਡਿੱਗੇਗਾ।
ਨਹੀਂ ਨਹੀਂ, ਜਿਹੜੀ ਚੀਜ਼ ਮਾੜੀ ਹੈ ਨਾ, ਇਹਨੂੰ ਦੂਰ ਹੀ ਰੱਖੋ।
ਹਾਂ, ਡਿੱਗਣਾ ਨਾ, ਇਹ ਦੂਰ ਰੱਖਣੇ ਨੇ। ਆਹ ਰੱਖ, ਇੱਧਰ ਰੱਖ, ਇੱਧਰ ਕਰ ਪੁੱਤ, ਆਹ ਚੱਕ। ਦਾਰੂ ਪੀਂਦੇ ਵੀ ਨਹੀਂ ਇੱਥੇ।
ਦਾਰੂ ਮਾੜੀ ਆ, ਨਹੀਂ ਪੀਣੀ।
ਨਾ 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 ਨਾ, ਦਾਰੂ ਤਾਂ ਲੋਕਾਂ ਨੂੰ ਵੀ ਆਖਿਆ ਵੀ ਭਾਈ ਨਾ ਪੀਓ, ਦਾਰੂ ਮਾੜੀ ਹੈ ਇਹ, ਨਾ ਪੀਓ ਦਾਰੂ, ਬਹੁਤ ਭੈੜੀ ਦਾਰੂ ਹੈ ਇਹ, ਤੇ ਕੋਈ ਨਾ ਪੀਓ ਦਾਰੂ, ਹੋਰ ਨਾ ਪੀਓ, ਬਸ ਬੇਫਿਕਰ ਹੋ ਕੇ ਨਾ ਤੇ ਤੂੰ ਆਪਦਾ ਅਬਾ ਸਮਝਾ ਕੇ ਜਾ, ਠੀਕ ਹੈ?
ਚੰਗਾ ਬਰੋਣਿਆ, ਉਲਟੀ ਨਹੀਂ ਕਰਨੀ।
ਉਹ ਮੈਂ ਕਹਿੰਦਾ ਬੇਫਿਕਰ ਹੋ ਜਾ ਤੂੰ, don't worry, no tension, no tension, no tension.
ਠੀਕ ਆ?
ਤੂੰ ਉਹ ਧਿਆਨ ਨਾਲ ਤੂੰ ਥੋੜਾ ਜਿਹਾ ਡਿੱਗਦਾ ਪਿਆ।
ਨਹੀਂ ਨਹੀਂ, ਮੈਂ ਕਿਹੜਾ ਦਾਰੂ ਪੀਤੀ ਆ?
ਆਹੋ, ਫਿਰ ਠੀਕ ਹੈ,
ਠੀਕ ਆ, ਦਾਰੂ ਨਹੀਂ ਪੀਤੀ। ਚੰਗਾ।
ਬਸ ਠੀਕ ਹੈ, ਠੀਕ ਹੈ, ਠੀਕ ਹੈ। ਤੂੰ ਅੱਜ ਰਹਿ ਪੈਂਦਾ, ਤੂੰ ਚਿਕਨ ਮੰਗਾਇਆ ਵਾ।
ਨਹੀਂ, ਮੈਂ ਗਲਤ ਕੰਮ ਦੇ ਨੇੜੇ ਦੀ ਨਹੀਂ ਨਿਕਲਦਾ।
ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, ਚੱਲ ਠੀਕ ਹੈ।
ਮੈਂ ਸਮਝਾਉਣ ਆਇਆ ਸੀ, ਸਮਝਾਤਾ।
ਉਹ ਧਿਆਨ ਨਾਲ ਜਾਈ, ਸਮਝਾਤਾ ਤਾਂ ਧਿਆਨ ਨਾਲ ਜਾਈ। ਚੱਲ ਚੰਗਾ ਫਿਰ। ਹੈਂ, ਆਹੋ, ਉਹ ਮਾਰਨਿੰਗ ਹੈ ਜਾਂ ਗੁੱਡ ਤਾਂ ਜੇ ਗੁੱਡ ਈਵਨਿੰਗ ਹੈ, ਸ਼ਾਮ ਹੋ ਗਈ ਹੈ, ਹਨੇਰਾ ਹੋ ਗਿਆ।
ਗੁੱਡ ਮਾਰਨਿੰਗ।
Good evening, good night,
ਪ੍ਰਾਹੁਣਿਆ,
good night.
ਫਿਰ ਸਮਝਾਤਾ, ਦਾਰੂ ਨਹੀਂ ਪੀਣੀ, ਦਾਰੂ ਨਹੀਂ ਪੀਣੀ।
ਉਹ ਠੀਕ ਹੈ, ਪੀਣੀ ਨਹੀਂ, ਨਹੀਂ ਪੀਣੀ, ਨਹੀਂ ਪੀਣੀ ਦਾਰੂ, ਨਹੀਂ ਪੀਣੀ। ਉਹ ਨਹੀਂ ਪੀਂਦਾ ਮੈਂ ਕਿਹਾ ਯਾਰ, ਗੁੱਡ ਨਾਈਟ।
ਹਾਂ, ਦਾਰੂ
ਨਹੀਂ ਪੀਣੀ, ਨੋ ਡਰਿੰਕ।
ਨੋ ਦਾਰੂ। ਆਪਾਂ ਦਾਰੂ ਪੀਂਦੇ ਚੰਗੇ ਨਹੀਂ ਨਾ ਲੱਗਦੇ।
ਪੀਣੀ ਨਹੀਂ, ਪੀਣੀ ਨਹੀਂ, ਨੋ ਡਰਿੰਕ।
ਨੋ।
No drink, no.
ਨਹੀਂ ਪੀਣੀ ਸ਼ਰਾਬ?
ਨਹੀਂ ਪੀਣੀ, ਨਹੀਂ, ਨਹੀਂ ਪੀਣੀ।
ਜੇ ਹੁਣ ਪਤਾ ਲੱਗਾ ਨਾ ਦਾਰੂ ਪੀਂਦਾ।
ਮੈਂ ਕਹਿੰਦਾ ਪੀਂਦੇ ਹੀ ਨਹੀਂ।
ਦਾਰੂ ਨਹੀਂ ਪੀਣੀ?
ਉਹ ਮੈਂ ਕਹਿੰਦਾ ਨੇੜੇ ਹੀ ਨਹੀਂ ਜਾਂਦੇ।
ਬਸ, ਦਾਰੂ ਮਾੜੀ ਹੁੰਦੀ ਹੈ ਨਾ।
ਦਾਰੂ ਬਹੁਤ ਮਾੜੀ ਹੁੰਦੀ ਹੈ।
ਦਾਰੂ ਨਹੀਂ ਪੀਣੀ।
ਆ ਨਹੀਂ ਪੀਣੀ।
ਰਾਣਾ ਸਾਹਿਬ।
ਨਹੀਂ ਪੀਣੀ, ਨਹੀਂ ਪੀਣੀ।
ਦਾਰੂ ਨਹੀਂ ਪੀਣੀ।
ਉਹ ਬੇਫਿਕਰ ਹੋ ਜਾ, ਨਹੀਂ ਪੀਣੀ ਦਾਰੂ, ਨਹੀਂ ਪੀਣੀ।
ਦਾਰੂ ਨਹੀਂ ਪੀਣੀ।
ਦਾਰੂ ਨਹੀਂ ਪੀਣੀ।
ਕੁੜੀਏ, ਸਮਝਾ ਦਾ ਬਾਈ ਨੂੰ, ਸਮਝਾ ਦਾ। ਅੱਜ ਤੋਂ ਬਾਅਦ ਦਾਰੂ ਨਾ ਪੀਊ। ਦਾਰੂ ਪੀਊ ਕਿਵੇਂ? ਦਾਰੂ ਪੀਊ ਕਿਵੇਂ? ਦਾਰੂ ਨਹੀਂ ਪੀਂਦਾ ਹੁਣ।
ਸਮਝਾਉਣ ਆਇਆ ਸੀ ਕਿ ਆਪ ਡੱਫਣ ਆਇਆ ਸੀ? ਆਇਆ ਸੀ ਸਮਝਾਉਣ।
ਆ ਸੁਣਦੀ ਐ? ਸਮਝਾ ਗਿਆ ਤੇਰਾ ਭਰਾ, ਅੱਧੀ ਬੋਤਲ ਸਮਝਾ ਗਿਆ।